ਮੇਰਾ ਨਾਂਜੀ ਅਮਰਦੀਪ ਸਿੰਘ ਪਿੰਡ ਪਿੰਡ ਮੇਰਾ ਜੀ ਹਟਾਰੀ ਵਗਾ ਬਡਰ ਅੱਛਾ ਜਿਲ੍ਹਾ ਅਮਰਸਰ ਜਿਲ੍ਹਾ ਅਮ੍ਰਿਤਸਰ ਅੱਛਾ ਤੇ ਤੁਹਾਨੂੰ ਕੁਝ ਤੋਂ ਮੈਂ ਪਹਿਲਾਂ ਆਪਾਂ ਦਿੱਤੇ ਸੀ ਬੌਂਡੀ ਸਲਫੇਟ ਦਾ ਜੂਸ ਹਾਂਜੀ ਉਹ ਤੋਂ ਪਹਿਨੋ ਕੀ ਕੀ ਲੱਗਦਾ ਸਾਨੂੰ ਮੈਨੂੰ ਇੱਕ ਤੇ ਜੀ ਸਾਹ ਦੀ ਪ੍ਰੋਬਲਮ ਸੀ ਜਦੋਂ ਤੁਰਦਾ ਸੀ ਮੈਨੂੰ ਸਾਹ ਚੜਦਾ ਸੀ ਅੱਛਾ ਇੱਕ ਮੇਰੇ ਹੱਥ ਪੈਰ ਸੁੱਜ ਜਾਂਦੇ ਸੀ ਫੇਸ ਤੇ ਮਤਲਬ ਭਾਰਾ ਪਣ ਆਉਂਦਾ ਸੀ ਅੱਛਾ ਫੇਸ ਸੁੱਜ ਜਾਂਦਾ ਸੀ ਓਕੇ ਹਾਂਜੀ ਤੇ ਹੋਰ ਜਿੱਦਾਂ ਸਰੀਰ ਜਾਣ ਨਹੀਂ ਸੀ ਸਰੀਰ ਜਾਣ ਮਤਲਬ ਤੁਰੇ ਨਹੀਂ ਜਾਂਦਾ ਜੀ ਬਿਲਕੁਲ ਵੀ ਅੱਛਾ ਹਾਂਜੀ ਤੇ ਫਿਰ ਤੁਸੀਂ ਇਹ ਜੂਸ ਵਰਤੇ ਤੇ ਕਿਦਾਂ ਇਹ ਮੈਨੂੰ ਤੁਹਾਨੂੰ ਕਿਦਾਂ ਮਹਿਸੂਸ ਹੋ ਰਿਹਾ ਹੈ ਵੇਖੋ ਜੀ ਮੈਨੂੰ ਅੱਗੇ ਨੂੰ ਤਾਂ ਬਹੁਤ ਹੀ ਵਧੀਆ ਫੀਲ ਹੁੰਦਾ ਵਾ ਹੁਣ ਮੈਂ ਤੁਰ ਫੇਰ ਵੀ ਸਕਦਾ ਵਾਂ ਆਪਣਾ ਕਾਰੋਬਾਰ ਵੀ ਕੰਮ ਵੀ ਕਰ ਸਕਦਾ ਵਾਂ ਅੱਗੇ ਤੇ ਤੁਸੀਂ ਇਤੋਂ ਸਾਲ ਲਓ ਵੀ ਮੈਂ ਇੱਥੋਂ ਲੈ ਕੇ ਕਮਰੇ ਤੋਂ ਬਾਹਰ ਵੀ ਜਾਣਾ ਜਿਹੜਾ ਮੇਰੇ ਲਈ ਬਹੁਤ ਔਖਾ ਹੁੰਦਾ ਸੀ ਅੱਛਾ ਠੀਕ ਹੈ ਹੁਣ ਮੈਂ ਭਾਵੇਂ ਮੈਨੂੰ 2 ਕਿਲੋਮੀਟਰ ਤੋਰ ਕੇ ਵੇਖ ਲਓ ਮੈਂ ਬਿਲਕੁਲ ਹੁਣ ਅੱਗੇ ਨੂੰ ਤੰਦਰੁਸਤ ਹਾਂ ਤੰਦਰੁਸਤ ਹਾਂ ਠੀਕ ਹੈ ਤੇ ਅੱਗੇ ਜਿੱਦਾਂ ਮੈਂ ਲੋਕੀਂ ਕਹਿੰਦਿਆਂ ਵੀ ਤੁਹਾਨੂੰ ਭਾਰ ਆ ਬਣ ਰਿਹਾ ਸੀ ਸੋਜਾਂ ਪੀਂਦੀਆਂ ਸੀ ਹੁਣ ਤੱਕ ਨਹੀਂ ਕਦੇ ਪੀਈਆਂ ਨਹੀਂ ਜੀ ਬਿਲਕੁਲ ਹੀ ਨਹੀਂ ਤੇ ਹੁਣ ਕੋਈ ਮੈਡੀਸਨ ਤਾਂ ਨਹੀਂ ਵਰਤਦੇ ਨਹੀਂ ਜੀ ਕੋਈ ਮੈਡੀਸਨ ਨਹੀਂ ਉਦੋਂ ਪਹਿਲਾਂ ਤੁਸੀਂ ਦਾਕਟਰ ਜੀ ਰਾਜਪਤ ਕਰਾਏ ਹੋਣਗੇ ਹਾਂ ਜੀ ਅੱਛਾ ਉਹਨਾਂ ਨੇ ਫਰਕ ਪਿਆ ਨਹੀਂ ਜੀ ਉਹਨਾਂ ਨੇ ਉਹ ਡਾਕਟਰ ਮੈਨੂੰ ਕਹਿ ਰਿਹਾ ਸੀ ਵੀ ਇਹ ਤੁਹਾਨੂੰ ਗੋਲੀ ਜਿਹੜੀ ਆ ਲੌਂਗ ਟਾਈਮ ਖਾਣੀ ਪਊਗੀ ਪਰ ਮੈਂ ਲੌਂਗ ਟਾਈਮ ਨਾ ਖਾਣ ਤੋਂ ਨਾ ਕਰਤੀ ਸੀ ਓਕੇ ਠੀਕ ਹੈ ਜੀ ਹੁਣ ਤੁਹਾਨੂੰ ਕੋਈ ਲੋੜ ਪੈ ਨਹੀਂ ਰਹੀ ਉਹਨਾਂ ਨੂੰ ਨਹੀਂ ਜੀ ਬਿਲਕੁਲ ਓਕੇ ਜੀ ਓਕੇ ਜੀ ਹਾਂ ਤੇ ਜਿਹੜੇ ਵੀ ਆ ਪੜ੍ਹ ਸੁਣ ਰਹੇ ਨੇ ਉਹਨਾਂ ਨੂੰ ਕੀ ਇਹਦਾ ਸੁਣਾ ਦੇਣਾ ਚਾਹੁੰਦੇ ਜੀ ਮੈਂ ਵੀਰ ਜੀ ਇਹੋ ਕਹਿਣਾ ਚਾਹੂੰਗਾ ਇਹ ਚੂਸ ਜਿਹੜੇ ਆ ਬਹੁਤ ਹੀ ਵਧੀਆ ਵਾ ਇਹ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਇਹ ਯੂਸ ਦਾ ਸੇਵਨ ਕਰੋ ਤੇ ਆਪਣੀ ਜ਼ਿੰਦਗੀ ਜਿਹੜੀ بچਾਓ ਠੀਕ ਹੈ ਜੀ ਥੈਂਕ ਯੂ ਥੈਂਕ ਯੂ